Rajvir Jawanda ਨੂੰ ਹਸਪਤਾਲ ਦੇ ਵਿੱਚ ਅੱਜ ਪੰਜਵਾਂ ਦਿਨ ਹੈ ਤੇ ਲਗਾਤਾਰ ਅਰਦਾਸਾਂ ਦੁਆਵਾਂ ਦਾ ਦੌਰ ਆ ਜਿਹੜਾ ਜਾਰੀ ਹੈ। ਜਿਵੇਂ ਕਿ ਕੱਲ ਕਲਾਕਾਰਾਂ ਭਾਈਚਾਰੇ ਵੱਲੋਂ ਇੱਕ ਵੀਡੀਓ ਵੀ ਜਾਰੀ ਕੀਤਾ ਗਿਆ ਸੀ ਕਿ ਅੱਜ ਦੀ ਰਾਤ ਆ ਜਿਹੜੀ ਬੜੀਆਂ ਅਰਦਾਸਾਂ ਦੁਆਵਾਂ ਦੀ ਲੋੜ ਹੈ, ਪਰ ਉਸ ਤੋਂ ਕੁਝ ਹੀ ਘੰਟੇ ਬਾਅਦ Rajvir Jawanda ਦੇ ਕੋਲ ਰਹਿਣ ਵਾਲੇ ਕੁਲਵਿੰਦਰ ਬਿੱਲਾ, ਕਨਵਰ ਜਸ ਬਾਜਵਾ ਤੇ ਨਾ ਇਹਨਾਂ ਵੱਲੋਂ ਇੱਕ ਵੀਡੀਓ ਵੀ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਕਨਵਰ ਗਰੇਵਾਲ ਤੇ ਜਸ ਬਾਜਵਾ ਦਾ ਇਹੀ ਕਹਿਣਾ ਸੀ ਕਿ ਜਿਹੜਾ ਪਹਿਲਾ ਵੀਡੀਓ ਜਾਰੀ ਹੋਇਆ ਉਸ ਨੂੰ ਪੋਜ਼ਿਟਿਵ ਢੰਗ ਦੇ ਨਾਲ ਲਿਆ ਜਾਵੇ, ਕਿਉਂਕਿ ਉਸ ਤੋਂ ਬਾਅਦ ਬੜੇ ਸਾਰੀਆਂ ਜਿਹੜੀਆਂ ਦੁਚਿੱਤੀ ਦੇ ਵਿੱਚ ਪੈ ਗਏ ਸੀ, ਹਰ ਕਿਸੇ ਦੇ ਮਨ ਦੀ ਜਿਹੜੀ ਘਬਰਾਹਟ ਆ ਵੱਧ ਗਈ ਸੀ। ਤਾਂ ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਜਿਹੜੀਆਂ MRI ਜਾਂ ਸਿਟੀ ਸਕੈਨਸ ਹੋਈਆਂ ਨੇ, ਤਾਂ ਉਹਨਾਂ ਦੇ ਵਿੱਚ ਜੋ ਜਾਣਕਾਰੀ ਮਿਲੀ ਹੈ ਕਿ ਬ੍ਰੇਨ ਦੇ ਵਿੱਚ ਹਲਕੀ ਜਿਹੀ ਜਿਹੜੀ ਹੈਗੀ ਐਕਟੀਵਿਟੀ ਦੇਖਣ ਨੂੰ ਮਿਲੀ ਹੈ, ਤਾਂ ਉਮੀਦ ਹੈ ਕਿ ਇਹ ਜਲਦੀ ਵਧੇਗੀ। ਪਰ ਜਿਵੇਂ ਕਿ ਰਿਪੋਰਟਸ ਦੇ ਵਿੱਚ ਆਇਆ ਕਿ ਜਿਹੜਾ ਹਾਈਪੋਕਸਿਕ ਜਿਹੜੇ ਚੇਂਜਸ ਨੇ Rajvir Jawanda ਦੀ ਸਿਹਤ ਦੇ ਬਾਰੇ ਜੇ ਗੱਲ ਕਰੀਏ ਤਾਂ ਉਸ ਦੇ ਵਿੱਚ ਦੇਖਣ ਨੂੰ ਮਿਲੇ ਨੇ, ਬ੍ਰੇਨ ਦੇ ਵਿੱਚ ਦੇਖਣ ਨੂੰ ਮਿਲੇ ਨੇ। ਇੱਥੋਂ ਇਹੀ ਚੀਜ਼ ਹੈ ਜਿਹੜੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਕਿਤੇ ਨਾ ਕਿਤੇ ਬ੍ਰੇਨ ਆ ਜਿਹੜਾ ਉਸ ਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਅਸੀਂ ਕਹਿ ਸਕਦੇ ਹਾਂ, ਕਿਉਂਕਿ ਬ੍ਰੇਨ ਆ ਜਿਹੜਾ ਉਸ ਨੂੰ ਜਦੋਂ ਆਕਸੀਜਨ ਜਾਂ ਫਿਰ ਖੂਨ ਦੀ ਗੱਲ ਕਰੀਏ, ਜਦੋਂ ਸਾਰੀਆਂ ਚੀਜ਼ਾਂ ਨਹੀਂ ਮਿਲਦੀਆਂ ਤਾਂ ਸਾਰਾ ਜਿਹੜਾ ਹੈਗਾ ਸਿਸਟਮ ਖਰਾਬ ਹੋ ਜਾਂਦਾ ਹੈ। ਤਾਂ ਜਿਵੇਂ ਦੀ ਗੱਲ ਕਰੀਏ, ਸੈੱਲ ਨੇ ਜਿਹੜੇ ਉਹਨਾਂ ਦੇ ਡੈੱਡ ਹੋ ਗਏ ਨੇ, ਜੋ ਜਾਣਕਾਰੀ ਇਹੀ ਹੈ। ਪਰ ਇਸ ਦੇ ਨਾਲ ਹੀ ਜੇ ਗੱਲ ਕਰੀਏ ਤਾਂ ਉਹਨਾਂ ਨੂੰ ਨਕਲੀ ਸਾਹ ਦੇ ਕੇ ਜਿਹੜਾ ਕਿਉਂਕਿ ਰੱਖਿਆ ਗਿਆ ਹੈ, ਉਹਨਾਂ ਨੂੰ ਨਕਲੀ ਸਾਹ ਦਿੱਤੇ ਜਾ ਰਹੇ ਨੇ। ਉਮੀਦ ਇਹੀ ਹੈ ਕਿ Rajvir Jawanda ਜਲਦ ਹੀ ਠੀਕ ਹੋਣਗੇ, ਦੁਆਵਾਂ ਦਾ ਅਸਰ ਵੀ ਹੋਵੇਗਾ। ਹਾਲਾਂਕਿ ਜਿਹੜਾ ਵੀ ਚਾਹੇ ਕਲਾਕਾਰਾਂ ਦੀ ਗੱਲ ਕਰੀਏ, ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ, ਤਾਂ ਜਿਹੜਾ ਵੀ ਮਿਲ ਕੇ ਆਉਂਦਾ ਹੈ ਤਾਂ ਉਸ ਵੱਲੋਂ ਕਿਸੇ ਵੀ ਤਰੀਕੇ ਦੀ ਜਿਹੜੀ ਨਿਰਾਸ਼ਾ ਨਹੀਂ ਉਸ ਨੂੰ ਪ੍ਰੈਜ਼ੈਂਟ ਕੀਤਾ ਜਾ ਰਿਹਾ। ਹਰ ਕੋਈ ਚੜ੍ਹਦੀ ਕਲਾ ਦਾ ਸੁਨੇਹਾ ਦੇ ਰਿਹਾ ਤੇ ਹਰ ਇੱਕ ਨੂੰ ਇਸ ਗੱਲ ਦਾ ਵੀ ਪਤਾ ਹੈ ਕਿ Rajvir Jawanda ਨੇ ਜਿਹੜੇ ਜਲਦ ਸਿਹਤਯਾਬ ਹੋਣਗੇ। ਹਾਲਾਂਕਿ ਲੰਮੇ ਸਮੇਂ ਤੱਕ ਵੈਂਟੀਲੇਟਰ ਤੇ ਰਹਿਣਾ ਪੈ ਸਕਦਾ ਹੈ। ਇੱਥੇ ਇਹ ਵੀ ਗੱਲ ਵੱਡੀ ਹੈ ਕਿ ਅੱਜ ਦੀ ਵੀ ਜੇ ਗੱਲ ਕਰੀਏ ਤਾਂ ਅੱਜ ਦਾ ਦਿਨ ਵੀ ਬਹੁਤ ਅਸੀਂ ਅਹਿਮ ਮੰਨ ਸਕਦੇ ਹਾਂ। ਆਉਣ ਵਾਲੇ ਜਿਹੜੇ 4-5 ਘੰਟੇ ਨੇ ਬਹੁਤ ਅਹਿਮ ਨੇ, ਕਿਉਂਕਿ ਲਗਾਤਾਰ ਜਿਹੜਾ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਹੋਇਆ ਹੈ। ਨਕਲੀ ਸਾਹਾਂ ਦੀ ਜੇ ਗੱਲ ਕਰੀਏ ਤਾਂ ਆਰਟੀਫਿਸ਼ੀਅਲ ਸਾਹ ਜਿਹੜੇ ਦਿੱਤੇ ਜਾ ਰਹੇ ਨੇ, ਇਸ ਦੇ ਕਾਰਨ ਚੀਜ਼ਾਂ ਨੇ ਜਿਹੜੀਆਂ ਉਹ ਵੀ ਖਰਾਬ ਹੋਣ ਦਾ ਡਰ ਹੈ। ਪਰ ਉਮੀਦ ਇਹੀ ਹੈ ਕਿ Rajvir Jawanda ਦੀ ਸਿਹਤ ਦੇ ਨਾਲ ਜੁੜੀ ਕੋਈ ਵੀ ਜਿਹੜੀ ਹੈਗੀ ਆ ਭਿਆਨਕ ਖਬਰ ਸਾਨੂੰ ਸੁਣਨ ਨੂੰ ਮਿਲੇ। ਹਮੇਸ਼ਾ ਅੰਦਰ ਜਿਹੜੇ ਹਸਪਤਾਲ ਹੈ ਇੱਥੋਂ ਚੜ੍ਹਦੀ ਕਲਾ ਦਾ ਹੀ ਸੰਦੇਸ਼ ਆਵੇ ਕਿ Rajvir Jawanda ਦੀ ਸਿਹਤ ਦੇ ਵਿੱਚ ਅੱਗੇ ਨਾਲੋਂ ਐਕਟੀਵਿਟੀ ਹੋਈ ਹੈ, ਹਿਲਜੁਲ ਹੋਈ ਹੈ। ਹਿਲਜੁਲ ਹੋਣੀ ਵੀ ਚਾਹੀਦੀ ਹੈ, ਹਿਲਜੁਲ ਲਾਜ਼ਮੀ ਵੀ ਹੈ, ਕਿਉਂਕਿ Rajvir Jawanda ਜੇ ਗੱਲ ਕਰੀਏ ਤਾਂ 5 ਦਿਨਾਂ ਤੋਂ ਹਸਪਤਾਲ ਦੇ ਵਿੱਚ ਨੇ। ਬੱਦੀ 'ਚ ਉਹਨਾਂ ਦਾ ਐਕਸੀਡੈਂਟ, ਭਿਆਨਕ ਐਕਸੀਡੈਂਟ ਹੋ ਜਾਂਦਾ ਬਾਈਕ ਰਾਈਡਿੰਗ ਦੇ ਦੌਰਾਨ। ਇੱਕ ਗੱਲ ਤੁਹਾਡੇ ਨਾਲ ਹੋਰ ਵੀ ਸਾਂਝੀ ਕਰ ਦਿੰਦੇ ਆ ਕਿ ਉਸੇ ਜਗ੍ਹਾ ਤੇ ਇੱਕ ਹੋਰ ਵੀ ਐਕਸੀਡੈਂਟ, ਜੋ ਜਾਣਕਾਰੀ ਮਿਲੀ ਹੈ, ਐਕਸਕਲੂਸਿਵ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਉਸੇ ਜਗ੍ਹਾ ਤੇ ਇੱਕ ਹੋਰ ਵੀ ਐਕਸੀਡੈਂਟ ਕੱਲ ਹੋਇਆ। ਤਾਂ ਕਹਿ ਸਕਦੇ ਹਾਂ ਕਿ ਉਹ ਰੋਡ ਆ ਜਿਹੜੀ, ਉਹ ਜਿਹੜੇ ਉੱਥੇ ਰੋਜ਼ ਦੇ ਰਾਹਗੀਰ ਨੇ, ਉਹਨਾਂ ਨੂੰ ਪਤਾ ਹੀ ਹੋਵੇਗਾ ਕਿ ਉਹ ਰੋਡ ਦਾ ਹਾਲਤ ਕੈਸੀ ਹੈ। ਤਾਂ ਹੁਣ ਇਹ ਵੀ ਮੰਨਿਆ ਜਾ ਰਿਹਾ ਹੈ ਕਿ Rajvir Jawanda ਦੀ ਸਿਹਤ ਹੈ ਜਿਹੜੀ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਉਹਨਾਂ ਦੀ ਧੌਣ ਦੇ ਜਿਹੜੇ ਮਣਕੇ ਵੀ ਟੁੱਟੇ ਨੇ, ਰੀੜ੍ਹ ਦੀ ਹੱਡੀ ਵੀ ਜੋ ਦੱਸਿਆ ਜਾ ਰਿਹਾ ਕਿ ਦੋ ਜਗ੍ਹਾ ਤੋਂ ਫ੍ਰੈਕਚਰ ਹੋਈ ਹੈ। ਤਾਂ ਬਹੁਤ ਜਿਹੜੀਆਂ ਭਿਆਨਕ ਅੰਦਰਲੀਆਂ ਗੁੱਝੀਆਂ ਸੱਟਾਂ ਨੇ। ਹਾਲਾਂਕਿ ਦਿਮਾਗ ਦੇ ਜੋ ਸਾਡੇ ਸੂਤਰਾਂ ਦੇ ਮੁਤਾਬਕ ਇਹ ਹੈ ਕਿ ਦਿਮਾਗ ਤੇ ਕੋਈ ਸੱਟ ਨਹੀਂ ਲੱਗੀ ਹੈ। ਹਾਲਾਂਕਿ ਉੱਥੇ ਆਕਸੀਜਨ ਜਾਂ ਫਿਰ ਬਲੱਡ ਦੀ ਗੱਲ ਕਰੀਏ ਤਾਂ ਜਦੋਂ ਚੀਜ਼ਾਂ ਦਿਮਾਗ ਦੇ ਵਿੱਚ, ਸਰੀਰ ਦੇ ਵਿੱਚ ਇਹ ਚੀਜ਼ਾਂ ਨਹੀਂ ਪਹੁੰਚਦੀਆਂ ਤਾਂ ਫਿਰ, ਕਿਉਂਕਿ ਜਿਹੜੀ ਆ ਅਸਲੀ ਜਿਹੜੀਆਂ ਚੀਜ਼ਾਂ ਨੇ, ਹਾਲਾਂਕਿ ਆਰਟੀਫਿਸ਼ੀਅਲ ਤਰੀਕੇ ਨਾਲ ਤਾਂ ਚੀਜ਼ਾਂ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕੀਤੀ ਹੀ ਜਾ ਰਹੀ ਹੈ, ਪਰ ਗੱਲ ਇਹ ਹੈ ਕਿ Rajvir Jawanda ਜਦੋਂ ਅੰਦਰੋਂ ਮੂਵਮੈਂਟ ਕਰਦੇ ਨੇ, ਜਦੋਂ ਆਪਣੇ ਤੌਰ ਤੇ ਉਹ ਮੂਵਮੈਂਟ ਕਰਨਗੇ, ਤਾਂ ਉਹ ਜਿਹੜੀ ਚੀਜ਼ ਬਹੁਤ ਅਹਿਮ ਆ। ਅੱਜ ਦੇ ਜਿਹੜੇ 4-5 ਘੰਟੇ ਨੇ, ਉਹ ਵੀ ਬਹੁਤ ਅਸੀਂ ਅਹਿਮ ਮੰਨ ਸਕਦੇ ਹਾਂ। ਲਗਭਗ 4 ਤੋਂ 5 ਵਜੇ ਤੱਕ ਜਿਹੜਾ ਹੁਣ ਤੋਂ ਲੈ ਕੇ ਕਹਿ ਸਕਦੇ ਹਾਂ ਸਮਾਂ ਹੈ, ਬਹੁਤ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ, ਕਿਉਂਕਿ ਇਹਨਾਂ ਸਮਿਆਂ ਦੇ ਵਿੱਚ Rajvir Jawanda ਦੀ ਮੂਵਮੈਂਟ ਹੋਣਾ ਵੀ ਲਾਜ਼ਮੀ ਹੈ। ਜੇਕਰ ਹੁੰਦੀ ਹੈ ਤਾਂ ਇੱਕ ਚੰਗਾ ਸਾਈਨ ਹੋਵੇਗਾ ਅਤੇ ਸਭ ਨੂੰ ਹੀ ਇਹੀ ਹੈ ਕਿ ਇੱਕ ਗੁੱਡ ਸਾਈਨ ਹੈ ਜਿਹੜਾ ਅੰਦਰੋਂ ਆਵੇ, ਤਾਂ ਜੋ Rajvir Jawanda ਦੀ ਸਿਹਤ ਨੂੰ ਲੈ ਕੇ ਜਿਹੜਾ ਹਰ ਕੋਈ ਚਿੰਤਤ ਹੈ, ਕਿਤੇ ਨਾ ਕਿਤੇ ਮੱਥੇ ਦੀਆਂ ਜਿਹੜੀਆਂ ਕਹਿ ਸਕਦੇ ਹਾਂ ਸ਼ਿਕਨ ਨੇ, ਉਹ ਦੂਰ ਹੋਵੇ। ਤਾਂ ਲਗਾਤਾਰ ਤੁਹਾਨੂੰ Update ਦਿੰਦੇ ਰਵਾਂਗੇ। ਫਿਲਹਾਲ ਸਿਹਤ ਦੇ ਵਿੱਚ ਇੰਨਾ ਹੀ ਹੈ ਕਿ ਮਾਈਨਰ ਜਿਹੀ ਜਿਹੜੀ ਉਹਨਾਂ ਦੇ ਬ੍ਰੇਨ ਦੇ ਵਿੱਚ ਐਕਟੀਵਿਟੀ ਦੇਖਣ ਨੂੰ ਮਿਲੀ ਹੈ। ਹਾਲਾਂਕਿ ਜਿਹੜੀਆਂ ਸਕੈਨਸ ਹੋਈਆਂ ਨੇ, ਉਹ ਉਹਨਾਂ ਨੇ ਥੋੜ੍ਹੀ ਜਿਹੀ ਜ਼ਰੂਰ ਚਿੰਤਾ ਵਧਾਈ ਹੈ। ਹਾਲਾਂਕਿ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਇਹ ਚੀਜ਼ਾਂ ਲੰਮੇ ਸਮੇਂ ਤੋਂ ਬਣੀਆਂ ਆ ਰਹੀਆਂ ਨੇ। ਲਗਭਗ 5 ਦਿਨਾਂ ਤੋਂ ਡਾਕਟਰ ਵੀ ਆਪਣੀ ਪੂਰੀ ਵਾਹ ਲਾ ਰਹੇ ਨੇ ਕਿ Rajvir Jawanda ਨੂੰ ਠੀਕ ਕੀਤਾ ਜਾਵੇ, ਕਿਉਂਕਿ ਉਹਨਾਂ ਦੇ ਪਰਿਵਾਰ ਦੀ ਜੇ ਗੱਲ ਕਰੀਏ, ਪਤਨੀ, ਮਾਂ ਹੋ ਗਈ, ਬੱਚੇ ਹੋ ਗਏ, ਫੈਨਸ ਹੋ ਗਏ, ਕਲਾਕਾਰ ਹੋ ਗਏ, ਤਾਂ ਹਰ ਕੱਲਾ ਕੱਲਾ ਜਿਹੜਾ ਪੰਜਾਬੀ ਉਹਨਾਂ ਦੇ ਨਾਲ ਜੁੜਿਆ, ਕੱਲਾ ਕੱਲਾ ਪਰਿਵਾਰ ਦਾ ਜੀ ਇਸ ਸਮੇਂ ਚਿੰਤਤ ਹੈ। ਹਵਨ ਕਰਾਏ ਜਾ ਰਹੇ ਨੇ, ਉਹਨਾਂ ਲਈ ਅਰਦਾਸਾਂ ਕਰਵਾਈਆਂ ਜਾ ਰਹੀਆਂ ਨੇ। ਅਖੰਡ ਪਾਠ ਸਾਹਿਬ ਤੱਕ ਲੋਕਾਂ ਨੇ ਸੁੱਖ ਲਏ ਨੇ। ਹਰ ਕੋਈ ਅਰਦਾਸ ਇਹੀ ਕਰ ਰਿਹਾ ਕਿ Rajvir Jawanda ਸਿਹਤਯਾਬ ਹੋਣ, ਕਾਮਯਾਬ ਹੋਣ ਆਪਣੀ ਸਿਹਤ ਦੇ ਵਿੱਚ ਅਤੇ ਸੁੱਖ ਦਾ ਸੁਨੇਹਾ ਸਭ ਨੂੰ ਛੇਤੀ ਹੀ ਸੁਣਨ ਨੂੰ ਮਿਲੇ।